ਜੀ, ਅੱਜ ਦੀ ਨਿਊ ਅਪਡੇਟ ਆਪਾਂ ਗੱਲ ਕਰਦੇ ਹਾਂ Netherlands ਦੇ ਬਾਰੇ। ਅੱਜ Netherlands ਦੇ ਬਾਰੇ ਵੀ ਤੁਹਾਡੇ ਨਾਲ ਫੇਕ ਹੋ ਸਕਦਾ ਆ, ਠੀਕ ਹੈ। ਉਹ ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਾਰਿਆਂ ਦਾ? ਉਮੀਦ ਕਰਦਾ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। Netherlands ਦਾ ਜੇ ਤੁਹਾਨੂੰ ਕੋਈ ਏਜੰਟ ਕਹਿੰਦਾ ਆ ਕਿ ਤਿੰਨ ਲੱਖ ਦੇ ਵਿੱਚ ਜਾਂ ਦੋ ਲੱਖ ਜਾਂ ਢਾਈ ਲੱਖ ਦੇ ਵਿੱਚ ਤੁਹਾਡਾ ਕੰਮ ਬਣ ਜਾਊਗਾ, ਤੇ ਇਹ ਮੇਰਾ ਭਰਾ ਫੇਕ ਆ, ਹੰਡਰਡ ਪਰਸੈਂਟ ਜਿਹੜਾ ਫੇਕ ਹੈਗਾ ਆ, ਠੀਕ ਹੈ ਨਾ? ਕਿਉਂਕਿ Netherlands ਇੱਕ ਇੰਨੀ ਕੁ ਵਧੀਆ ਕੰਟਰੀ ਔਰ ਹੈਗੀ ਸ਼ੈਂਗਨ ਦੇ ਵਿੱਚ ਹੀ ਹੈ ਅਤੇ ਵਧੀਆ ਕੰਟਰੀ ਆ, ਠੀਕ ਹੈ ਨਾ? ਸਾਰਿਆਂ ਦੀ ਫੇਵਰੇਟ ਕੰਟਰੀ ਵੀ ਆਪਾਂ ਕਹਿ ਸਕਦੇ ਹਾਂ ਕਾਫੀ ਬੰਦੇ ਦੇ ਜਿਨ੍ਹਾਂ ਨੂੰ ਪਤਾ ਆ Netherlands ਦੇ ਬਾਰੇ। ਤੁਸੀਂ YouTube 'ਤੇ ਜਾਂ ਫਿਰ Google 'ਤੇ ਜਾ ਕੇ ਸਰਚ ਕਰੋਗੇ ਅਤੇ ਤੁਹਾਨੂੰ ਉਹਦਾ ਕੰਟਰੀ ਦਾ ਪਤਾ ਲੱਗ ਜਾਣਾ ਕਿ ਕਿੱਦਾਂ ਦੀ ਕੰਟਰੀ ਆ। ਔਰ ਉੱਥੇ ਤਾਂ ਜਿਹੜੇ ਸਕਿੱਲ ਵਰਕਰ ਆ, ਉੱਥੇ ਮਤਲਬ ਹਾਇਰ ਕਰਦੀ ਹੈਗੀ ਆ, ਪਰ ਬਹੁਤ ਹੀ ਜ਼ਿਆਦਾ ਜਿਹੜੇ ਆ ਮਤਲਬ ਕਿ ਸਵਾਲ ਪੁੱਛੇ ਜਾਂਦੇ ਆ ਇੰਟਰਵਿਊ ਦੇ ਬੇਸ 'ਤੇ, ਅਤੇ ਪ੍ਰੋਫਾਈਲ ਜਿਹੜੀ ਆ ਤੁਹਾਡੀ ਬਹੁਤ ਹੀ ਸਟਰੋਂਗ ਚਾਹੀਦੀ ਆ ਉਹਦੇ ਵਾਸਤੇ, ਠੀਕ ਹੈ ਨਾ? ਨੋਰਮਲ ਹੀ ਜਿਹੜੀ ਆ ਹਾਇਰ ਨਹੀਂ ਕਰਦੀ ਹੈਗੀ ਉਹ ਕੰਟਰੀ ਕਿਸੇ ਨੂੰ। ਹੁਣ ਮੰਨ ਲਓ ਕਿ ਜੇ ਅਸੀਂ ਵੀ ਇੱਥੋਂ ਕਰਨਾ ਆ ਕਰੋਏਸ਼ੀਆ ਤੋਂ ਵੀ, ਅਸੀਂ ਜਾ ਕੇ ਥੋੜ੍ਹੇ ਟਾਈਮ ਲਈ ਉੱਥੇ ਪਹਿਲਾਂ ਕੰਪਨੀ ਨੂੰ ਕੋਈ ਦੇਖਾਂਗੇ ਜਿਹੜੀ ਸਾਨੂੰ ਹਾਇਰ ਕਰਦੀ ਆ, ਫਿਰ ਹੀ ਸਾਨੂੰ ਅਗਰ ਉਹਨਾਂ ਨੂੰ ਪ੍ਰੋਫਾਈਲ ਸਾਡੀ ਵਧੀਆ ਲੱਗੀ ਜਾਂ ਕੰਮ ਵਧੀਆ ਲੱਗਾ ਜਾਂ ਫਿਰ ਉਹ ਕੰਮ ਦੇ ਵਿੱਚ ਜਿਹੜਾ ਅਸੀਂ ਕੰਮ ਜਾਣਦੇ ਹਾਂ ਉਹਦੇ ਵਿੱਚ ਸਾਡੀ ਜੋਬ ਹੋਈ ਤਾਂ ਸਾਨੂੰ ਉਹ ਸਿਲੈਕਸ਼ਨ ਕਰੂਗੇ ਸਾਡੀ, ਤਾਂ ਫਿਰ ਹੀ ਅਸੀਂ ਜਿਹੜੀ ਆ ਉੱਥੇ ਅਪਲਾਈ ਕਰ ਸਕਦੇ ਹਾਂ। ਅਤੇ ਜੇ ਆਪਾਂ ਇੰਡੀਆ ਤੋਂ ਲਾਈਏ, ਜਿਹੜੇ ਇੰਡੀਆ ਦੇ ਵਿੱਚ ਮੇਰੇ ਭਰਾ ਬੈਠੇ ਆ Netherlands ਦੇ ਵਾਸਤੇ ਸਪੈਸ਼ਲ ਜਿਹੜੇ ਅਪਲਾਈ ਕਰਨ ਬਾਰੇ ਸੋਚ ਰਹੇ ਆ ਜਾਂ ਫਿਰ ਏਜੰਟ ਉਹਨਾਂ ਨੂੰ ਇਹ ਚੱਕਰਾਂ 'ਚ ਪਾ ਦਿੰਦੇ ਆ ਕਿ ਤੁਸੀਂ Netherlands ਦਾ ਅਪਲਾਈ ਕਰੋ। Netherlands ਦਾ ਇੰਨੀ ਆਸਾਨੀ ਨਾਲ ਅਪਲਾਈ ਨਹੀਂ ਹੁੰਦਾ ਵਰਕ ਵੀਜ਼ਾ, ਉਹ ਵੀ ਤਿੰਨ ਲੱਖ ਦੇ ਵਿੱਚ, ਦੋ ਲੱਖ ਜਾਂ ਢਾਈ ਲੱਖ, ਤਿੰਨ ਲੱਖ ਦੇ ਵਿੱਚ ਜੇ ਤੁਹਾਨੂੰ ਕੋਈ ਕਹਿਣ ਡਿਆ ਆ ਤੇ ਹੰਡਰਡ ਪਰਸੈਂਟ ਉਹ ਜਿਹੜਾ ਫੇਕ ਆ। ਇੰਨੀ ਆਸਾਨੀ ਨਾਲ ਜਿਹੜਾ ਆ ਤੁਹਾਡਾ ਵਰਕ ਪਰਮਿਟ ਨਹੀਂ ਮਿਲਣਾ। ਜ਼ਿਆਦਾ ਤੌਰ 'ਤੇ ਕੀ ਕਰਦੇ ਆ ਏਜੰਟ, ਪੈਕਿੰਗ ਪੈਕਿੰਗ ਦੇ ਵਿੱਚ ਪੈਕਿੰਗ ਦੇ ਵਿੱਚ ਜੋਬ। ਉਹਨਾਂ ਨੂੰ ਪਤਾ ਆ ਕਿ ਕਈ ਬੰਦੇ ਜਿਹੜੇ ਇੰਡੀਆ ਬੈਠੇ ਆ ਉਹਨਾਂ ਨੂੰ ਜ਼ਰੂਰਤ ਆ ਯੂਰਪ ਕੰਟਰੀ ਜਾਣ ਦੀ, ਉਹਨਾਂ ਨੂੰ ਲੋੜ ਆ, ਹੈ ਨਾ, ਯੂਰਪ ਕੰਟਰੀ ਜਾਣਾ ਚਾਹੁੰਦੇ ਆ। ਹਰੇਕ ਦੀ ਸੋਚ ਹੁੰਦੀ ਹੈ ਕਿ ਅਸੀਂ ਯੂਰਪ ਕੰਟਰੀ ਦੇ ਵਿੱਚ ਜਾਈਏ, ਠੀਕ ਹੈ ਨਾ? ਪਰ ਉਹ ਟਾਰਗੇਟ ਕਿੱਦਾਂ ਕਰਦੇ ਆ, ਕਈਆਂ ਬੰਦਿਆਂ ਨੂੰ ਸਕਿੱਲ ਨਹੀਂ ਆਉਂਦਾ ਔਰ ਬੰਦਿਆਂ ਨੇ ਕੀ ਕਹਿੰਦੇ ਆ, ਹੁਣ ਮੈਨੂੰ ਵੀ ਕਈ ਮੈਸੇਜ ਆਉਂਦੇ, ਭਾਜੀ ਸਾਨੂੰ ਕੰਮ ਨਹੀਂ ਆਉਂਦਾ, ਹੈਲਪਰ ਦੇ ਵਿੱਚ ਕੋਈ ਵੀਜ਼ਾ ਲੱਗ ਜਾਊਗਾ, ਆਹ ਲੱਗ ਜਾਊਗਾ। ਅਤੇ ਉਹ ਜ਼ਿਆਦਾ ਟਾਰਗੇਟ ਕਰਦੇ ਆ ਉਹਨਾਂ ਲੋਕਾਂ ਨੂੰ, ਠੀਕ ਹੈ ਨਾ, ਜਿਨ੍ਹਾਂ ਨੂੰ ਕੰਮ ਨਹੀਂ ਆਉਂਦਾ ਹੈਗਾ। ਹੁਣ ਮੰਨ ਲਓ ਕਿ ਪੈਕਿੰਗ ਦੇ ਵਿੱਚ ਆ, ਹੁਣ ਹਰੇਕ ਬੰਦਾ ਪੈਕਿੰਗ ਦੇ ਵਿੱਚ ਜ਼ਰੂਰ ਭੱਜੂਗਾ ਕਿਉਂਕਿ ਹਲਕਾ ਕੰਮ ਆ, ਨੋਰਮਲ ਕੰਮ ਆ, ਇਹਦੇ ਵਿੱਚ ਕੋਈ ਟੈਨਸ਼ਨ ਨਹੀਂ ਹੈਗੀ, ਇਸ ਕਰਕੇ ਉਹਦੇ ਵਿੱਚ ਜ਼ਰੂਰ ਭੱਜੂਗਾ, ਠੀਕ ਹੈ ਨਾ, ਕਿ ਅਸੀਂ ਉਹਦੇ ਵਿੱਚ ਅਪਲਾਈ ਕਰ ਦਈਏ, ਸਾਡਾ ਜਿਹੜਾ ਵਰਕ ਪਰਮਿਟ ਲੱਗ ਜਾਊਗਾ ਅਤੇ ਜੋਬ ਵੀ ਵਧੀਆ ਆ, ਹੈ ਨਾ। ਅਤੇ ਤਕਰੀਬਨ ਉਹਨਾਂ ਦੇ ਕੋਲ, ਏਜੰਟਾਂ ਦੇ ਕੋਲ ਇੱਕ ਬੰਦਾ ਨਹੀਂ ਆਉਣਾ ਹੈਗਾ, ਕਾਫੀ ਬੰਦੇ ਜਿਹੜੇ ਆ ਆਉਣੇ ਹੁੰਦੇ ਉਹਨਾਂ ਦੇ ਕੋਲ, ਠੀਕ ਹੈ ਕਿ ਨਹੀਂ? ਜਿਹੜਾ ਇਹ ਆ, ਇਹ ਕੰਮ ਤਾਂ ਚਲੋ ਨਹੀਂ ਬਣਨਾ ਹੈਗਾ ਤਿੰਨ ਲੱਖ ਵਾਲਾ ਜਾਂ ਢਾਈ ਲੱਖ ਵਾਲਾ, ਦੋ ਲੱਖ ਵਾਲਾ ਜਿਹੜਾ ਆ ਤੁਹਾਨੂੰ ਕਹਿੰਦੇ ਆ, ਇਹ ਕੰਮ ਨਹੀਂ ਬਣਨਾ Netherlands ਦਾ। Netherlands ਬਹੁਤ ਹੀ ਵਧੀਆ ਕੰਟਰੀ ਹੈਗੀ, ਖੂਬਸੂਰਤ ਕੰਟਰੀ ਆ। ਉਹ ਇੱਦਾਂ ਦੇ ਬੰਦਿਆਂ ਨੂੰ ਹਾਇਰ ਕਰਦੇ ਆ ਜਿਹੜੇ ਮਤਲਬ ਪ੍ਰੋਫਾਈਲ ਜਿਹਨਾਂ ਦੀ ਵਧੀਆ ਹੋਵੇ, ਠੀਕ ਹੈ ਨਾ, ਜਿਨ੍ਹਾਂ ਦੇ ਕੋਲ ਡਿਗਰੀ ਵਗੈਰਾ ਜਾਂ ਕੋਈ ਡਿਪਲੋਮਾ ਹੋਵੇ ਅਗਰ, ਜਾਂ ਫਿਰ ਤੁਹਾਡਾ ਐਕਸਪੀਰੀਅੰਸ ਹੋਵੇ ਕਿਸੇ ਹੋਰ ਕੰਟਰੀ ਦੇ ਵਿੱਚ ਤੁਸੀਂ ਕੰਮ ਕੀਤਾ ਆ, ਪ੍ਰੋਪਰ ਜਿਹੜਾ ਤੁਹਾਨੂੰ ਐਕਸਪੀਰੀਅੰਸ ਹੋਵੇ ਜਾਂ ਫਿਰ ਤੁਹਾਨੂੰ ਪ੍ਰੋਪਰ ਜਿਹੜਾ ਉਹ ਕੰਮ ਆਉਂਦਾ ਹੋਵੇ।
ਜਿਹੜੇ ਵੀ ਕੰਮ ਦੀ ਉਹਨਾਂ ਨੂੰ ਜ਼ਰੂਰਤ ਆ, ਇਸੇ ਕਰਕੇ ਉਹਨਾਂ ਨੂੰ ਹੀ ਹਾਇਰ ਕਰਦੇ ਆ। ਅਤੇ ਮੇਰਾ ਭਰਾ, ਤੁਸੀਂ ਇੱਦਾਂ ਜਿਹੜੇ ਆ ਇਹ ਇੱਦਾਂ ਏਜੰਟ ਜਿਹੜੇ ਆ ਐਡਾਂ ਦਿੰਦੇ, ਉਹਨਾਂ ਤੋਂ ਜ਼ਰੂਰ ਤੁਸੀਂ ਬਚਿਆ ਕਰੋ ਮੇਰਾ ਭਰਾ, ਠੀਕ ਹੈ ਨਾ? ਕਿਉਂਕਿ Netherlands ਵਾਸਤੇ ਤਾਂ ਤੋਂ ਹੀ ਹੋ ਸਕਦਾ ਹੈ, ਕਿਉਂਕਿ ਮੈਨੂੰ ਪਤਾ ਲੱਗਾ ਸੀਗਾ, ਕਿਸੇ ਮੇਰੇ ਫਰੈਂਡ ਨੇ ਹੀ ਮੈਸੇਜ ਕੀਤਾ ਸੀਗਾ ਕਿ ਨੀਦਰ ਮਾਸ Netherlands ਵਾਸਤੇ ਉਹਨੂੰ ਆਫਰ ਲੈਟਰ ਵੀ ਦੇ ਦਿੱਤਾ ਸੀਗਾ, ਪਰ ਆਫਰ ਲੈਟਰ ਤਾਂ ਹੰਡਰਡ ਪਰਸੈਂਟ ਫੇਕ ਹੀ ਹੋਣਾ ਹੈ, ਕਿਉਂਕਿ ਤਿੰਨ ਲੱਖ ਦੇ ਵਿੱਚ ਉਹਨਾਂ ਦੀ ਗੱਲ ਹੋਈ ਸੀ। ਜਦੋਂ ਤਿੰਨ ਲੱਖ ਮੈਨੂੰ ਕਿਹਾ ਤੇ ਮੈਂ ਕਿਹਾ ਹੰਡਰਡ ਪਰਸੈਂਟ ਜਿਹੜਾ ਇਹ ਫੇਕ ਆ, ਅਤੇ ਮੇਰਾ ਭਰਾ ਇੱਦਾਂ ਨਾ ਫਸ ਜਿਓ, ਠੀਕ ਹੈ ਨਾ? ਆਪਣੇ ਪੈਸੇ ਬਚਾਇਆ ਕਰੋ, ਕਾਹਲੀ ਨਾ ਕਰਿਆ ਕਰੋ। ਜਿਹੜੀਆਂ ਕੰਟਰੀਆਂ ਦੇ ਵਰਕ ਪਰਮਿਟ ਮਿਲਦੇ ਹੁੰਦੇ ਆ, ਉਹਨਾਂ ਦੇ ਬਾਰੇ ਹੀ ਸੋਚਿਆ ਕਰੋ, ਉਹਨਾਂ ਦਾ ਹੀ ਅਪਲਾਈ ਕਰਿਆ ਕਰੋ ਅਤੇ ਇੱਦਾਂ ਨਾ ਕਰਿਆ ਕਰੋ, ਕਿਉਂਕਿ ਇਹ ਕੰਟਰੀਆਂ ਦਾ ਵੀਜ਼ਾ ਇੰਨੀ ਆਸਾਨੀ ਨਾਲ ਨਹੀਂ ਮਿਲਦਾ।